ਪੰਜਾਬ ਦੇ ਸਭ ਤੋਂ ਮਹਿੰਗੇ ਟੋਲ ਪਲਾਜ਼ਾ ਲਾਡੋਵਾਲ ਟੋਲ ਪਲਾਜ਼ਾ ਤੇ ਇੱਥੇ ਸਥਿਤ ਆ, ਜਿਸ ਨੂੰ ਕਿਸਾਨਾਂ ਦੇ ਵੱਲੋਂ ਪੂਰਨ ਤੌਰ ਤੇ ਬੰਦ ਕਰ ਦਿੱਤਾ ਗਿਆ। ਜਿਹੜੀ ਬੰਦ ਦੀ ਕਾਲ ਸੀ, ਉਸ ਨੂੰ ਲੈ ਕੇ ਕਿਸਾਨਾਂ ਦੇ ਵੱਲੋਂ ਪਹਿਲਾਂ ਪ੍ਰਸ਼ਾਸਨ ਦੇ ਨਾਲ ਵੀ ਗੱਲਬਾਤ ਕੀਤੀ ਗਈ ਸੀ ਤੇ ਜਦੋਂ ਪ੍ਰਸ਼ਾਸਨ ਦੇ ਨਾਲ ਗੱਲਬਾਤ ਦੇ ਵਿੱਚ ਵੀ ਕੋਈ ਸਿੱਟਾ ਨਹੀਂ ਨਿਕਲਿਆ, ਉਸ ਤੋਂ ਬਾਅਦ NHAI ਦੇ ਅਧਿਕਾਰੀਆਂ ਦੇ ਨਾਲ ਵੀ ਗੱਲਬਾਤ ਹੋਈ ਤੇ ਜਿਹੜੀਆਂ ਦਰਾਂ ਨੇ, ਜਿਹੜਾ ਸਭ ਤੋਂ ਮਹਿੰਗਾ ਕਿਹਾ ਜਾਣ ਵਾਲਾ ਟੋਲ ਪਲਾਜ਼ਾ ਲਾਡੋਵਾਲ ਹੈ, ਫਿਰ ਉਸ ਨੂੰ ਕਿਸਾਨਾਂ ਦੇ ਵੱਲੋਂ ਬੰਦ ਕਰ ਦਿੱਤਾ ਗਿਆ। ਤੇ ਤੁਸੀਂ ਤਸਵੀਰਾਂ ਮੇਰੇ ਪਿੱਛੇ ਦੀ ਦੇਖ ਸਕਦੇ ਹੋ, ਇੱਕ ਪਾਸੇ ਜਿਹੜੀ ਆਵਾਜਾਈ ਹੈ ਉਹ ਆ ਰਹੀ ਹੈ ਤੇ ਦੂਜੇ ਪਾਸੇ ਜਿਹੜੀ ਆਵਾਜਾਈ ਹੈ ਉਹ ਜਾ ਰਹੀ ਹੈ ਤੇ ਸਾਰੇ ਜਿਹੜੇ ਬੂਮ ਨੇ ਉਹ ਉਠਾਏ ਹੋਏ ਨੇ। ਸਾਰਾ ਜਿਹੜਾ ਟੋਲ ਪਲਾਜ਼ਾ ਬਿਲਕੁਲ ਓਪਨ ਹੈ ਤੇ ਜਿਹੜੇ ਵਾਹਨ ਆ ਰਹੇ ਨੇ ਉਹਨਾਂ ਦਾ ਕੋਈ ਵੀ ਚਾਰਜ ਨਹੀਂ ਲੱਗ ਰਿਹਾ। ਤੇ ਜਿਹੜੇ ਕੈਬਨ ਬਣਾਏ ਹੋਏ ਸੀ, ਜਿੱਥੋਂ ਇਹ ਪਰਚੀਆਂ ਕੱਟੀਆਂ ਜਾਂਦੀਆਂ ਸਨ, ਜਿੱਥੋਂ ਇਹ ਟੋਲ ਕੱਟਿਆ ਜਾਂਦਾ ਸੀ, ਉਹਨਾਂ ਨੂੰ ਕਿਸਾਨਾਂ ਦੇ ਵੱਲੋਂ ਤਰਪਾਲਾਂ ਪਾ ਕੇ ਬੰਦ ਕੀਤਾ ਗਿਆ ਤੇ ਜਿਹੜੇ ਕੈਬਨ ਨੇ ਉਹਨਾਂ ਦੇ ਬਾਹਰ ਕਿਸਾਨਾਂ ਦੇ ਵੱਲੋਂ ਇਹ ਝੰਡੇ ਵੀ ਲਗਾਏ ਗਏ ਨੇ ਤੇ ਇਹ ਟੋਲ ਪਲਾਜ਼ਾ ਹੁਣ ਪੂਰਨ ਤੌਰ ਤੇ ਬੰਦ ਹੈ ਤੇ ਜਿਹੜੇ ਰਾਹਗੀਰ ਆ ਰਹੇ ਨੇ ਉਹ ਬਿਲਕੁਲ ਫ੍ਰੀ ਆਫ ਕਾਸਟ ਇਸ ਥਾਂ ਦੇ ਉੱਤੋਂ ਗੁਜ਼ਰ ਰਹੇ ਨੇ। ਜੇ ਗੱਲ ਕੀਤੀ ਜਾਵੇ ਇਸ ਟੋਲ ਪਲਾਜ਼ੇ ਦੀ ਤਾਂ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਕਿਹਾ ਜਾਂਦਾ ਹੈ ਲਾਡੋਵਾਲ ਟੋਲ ਪਲਾਜ਼ਾ, ਕਿਉਂਕਿ ਜਿਹੜੀਆਂ ਸਭ ਤੋਂ ਮਹਿੰਗੀਆਂ ਦਰਾਂ ਨੇ ਉਹ ਪੂਰੇ ਪੰਜਾਬ ਦੇ ਵਿੱਚ ਇੱਕ ਹੀ ਇੱਕ ਟੋਲ ਪਲਾਜ਼ੇ ਤੇ ਸੀ, ਉਹ ਸੀ ਲਾਡੋਵਾਲ, ਜਿਸ ਨੂੰ ਕਿਸਾਨਾਂ ਦੇ ਵੱਲੋਂ ਬੰਦ ਕੀਤਾ ਗਿਆ। ਜਿਹੜੀ ਕਿਸਾਨਾਂ ਦੀ ਜਿੱਦ ਸੀ ਉਹ ਇਹ ਸੀ ਕਿ ਜਿਹੜੀਆਂ ਦਰਾਂ ਨੇ, ਜਿਸ ਤਰ੍ਹਾਂ ਦੂਜੇ ਟੋਲ ਪਲਾਜ਼ਿਆਂ ਦੇ ਉੱਤੇ ਜਿਹੜੀ ਕੀਮਤ ਹੈ ਉਹ ਆਮ ਵਾਂਗ ਵਸੂਲੀ ਜਾਂਦੀ ਹੈ, ਬਹੁਤ ਇੱਕ ਮਾਤਰਾ ਹੁੰਦੀ ਹੈ, 100 150 ਤੱਕ ਆਉਣ ਜਾਣ ਦਾ ਜਿਹੜਾ ਕਿਰਾਇਆ ਵਸੂਲਿਆ ਜਾਂਦਾ, ਪਰੰਤੂ ਇਹ ਜਿਹੜਾ ਇਹ ਟੋਲ ਪਲਾਜ਼ਾ ਸੀ ਇਸ ਦੇ ਉੱਤੇ ਤਾਂ ਦੂਜੇ ਟੋਲ ਪਲਾਜ਼ਿਆਂ ਦੇ ਮੁਕਾਬਲੇ ਦੁੱਗਣੀਆਂ ਟੋਲ ਪਲਾਜ਼ੇ ਦੀਆਂ ਦਰਾਂ ਸਨ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ 5% ਹੋਰ ਵਾਧਾ ਕੀਤਾ ਜਾਣਾ ਸੀ, ਜਿਸ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਜਿਹੜਾ ਪ੍ਰਸ਼ਾਸਨ ਹੈ ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ, ਡਿਪਟੀ ਕਮਿਸ਼ਨਰ ਦੇ ਨਾਲ ਮੁਲਾਕਾਤ ਹੋਈ, NHAI ਦੇ ਅਧਿਕਾਰੀਆਂ ਦੇ ਨਾਲ ਗੱਲਬਾਤ ਹੋਈ ਤਾਂ ਸਿੱਟਾ ਨਹੀਂ ਨਿਕਲਿਆ। ਕਿਸਾਨਾਂ ਦਾ ਕਹਿਣਾ ਸੀ ਕਿ ਜਿਹੜੀਆਂ ਦਰਾਂ ਨੇ ਉਹ ਆਮ ਵਾਂਗ ਕੀਤੀਆਂ ਜਾਣ ਤੇ ਜਿਹੜਾ ਵਾਧਾ ਕੀਤਾ ਜਾ ਰਿਹਾ ਉਸ ਨੂੰ ਨਾ ਵਧਾਇਆ ਜਾਵੇ, ਉਸ ਨੂੰ ਮਹਿਜ਼ ਤੇ ਮਹਿਜ਼ ਆਮ ਵਾਂਗ ਰੱਖਿਆ ਜਾਵੇ। ਪਰੰਤੂ ਜਦੋਂ ਪ੍ਰਸ਼ਾਸਨ ਦੇ ਨਾਲ ਤੇ NHAI ਦੇ ਨਾਲ ਕੋਈ ਰਾਬਤਾ ਕਾਇਮ ਨਹੀਂ ਹੋਇਆ, ਕੋਈ ਗੱਲਬਾਤ ਨਹੀਂ ਨਿਕਲੀ, ਕੋਈ ਸਿੱਟਾ ਨਹੀਂ ਨਿਕਲਿਆ, ਤਾਂ ਉਸ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਇਸ ਟੋਲ ਪਲਾਜ਼ੇ ਨੂੰ ਪੂਰਨ ਤੌਰ ਤੇ ਬੰਦ ਕੀਤਾ ਗਿਆ ਤੇ ਹੁਣ ਤਰਪਾਲਾਂ ਨਜ਼ਰ ਆ ਰਹੀਆਂ ਨੇ, ਜਿਹੜੇ ਕੈਬਨ ਨੇ ਉਹ ਹੁਣ ਤਰਪਾਲਾਂ ਦਾ ਰੂਪ ਧਾਰਨ ਕਰੇ ਹੋਏ ਨੇ। ਤੇ ਕਿਸਾਨਾਂ ਦੇ ਵੱਲੋਂ ਹੁਣ ਜਿਸ ਤਰ੍ਹਾਂ ਇਹ ਟੋਲ ਪਲਾਜ਼ੇ ਨੂੰ ਬੰਦ ਕੀਤਾ ਗਿਆ, ਉਸ ਤੋਂ ਬਾਅਦ ਸਾਰੇ ਟੋਲ ਪਲਾਜ਼ੇ ਦੇ ਉੱਤੇ ਜਿਹੜੇ ਲੋਕ ਨੇ ਉਹ ਫ੍ਰੀ ਆਫ ਕਾਸਟ ਆ ਜਾ ਰਹੇ ਨੇ ਤੇ ਦੂਜੇ ਪਾਸੇ NHAI ਦੇ ਵੱਲੋਂ ਵੀ ਜਿਹੜਾ ਇਹ ਮਸਲਾ ਹੁਣ ਹਾਈ ਕੋਰਟ ਦੇ ਵਿੱਚ ਪਹੁੰਚਾ ਦਿੱਤਾ ਗਿਆ ਤੇ ਹਾਈ ਕੋਰਟ ਦੇ ਵਿੱਚ ਜਿਹੜੀ ਅਗਲੀ ਸੁਣਵਾਈ ਹੈ, ਅਪੀਲ ਹੋਣੀ ਹੈ, ਦਲੀਲ ਹੋਣੀ ਹੈ, ਉਹ ਹੋਣੀ ਹੈ 10 ਤਰੀਕ ਨੂੰ ਤੇ ਵੇਖਣਾ ਹੋਵੇਗਾ ਕਿ ਹਾਈ ਕੋਰਟ ਦੇ ਵੱਲੋਂ ਇਸ ਦੇ ਉੱਤੇ ਕੀ ਕੁਝ ਕੀਤਾ ਜਾਂਦਾ, ਕਿਹੜਾ ਸਿੱਟਾ ਕੱਢਿਆ ਜਾਂਦਾ, ਕਿਉਂਕਿ ਜਿਹੜਾ ਇਹ ਟੋਲ ਹੈ ਇਸ ਦੀ ਹੁਣ ਭਰਪਾਈ ਕੌਣ ਕਰੇਗਾ? ਜਿਹੜੇ ਬੀਤੇ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਕਰੋੜਾਂ ਰੁਪਈਆ NHAI ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਸਾਡਾ ਕਰੋੜਾਂ ਰੁਪਏ ਦਾ ਨੁਕਸਾਨ ਹੋ ਗਿਆ ਤੇ ਫ੍ਰੀ ਆਫ ਕਾਸਟ ਜਿਹੜੇ ਵਾਹਨ ਇੱਥੋਂ ਨਿਕਲੇ ਨੇ, ਨਹੀਂ ਤਾਂ ਸਾਡਾ ਉਹ ਕਰੋੜਾਂ ਰੁਪਈਆ ਸਾਡੇ ਖਾਤਿਆਂ ਦੇ ਵਿੱਚ ਆਉਣਾ ਸੀ, ਪਰੰਤੂ ਉਹ ਹੁਣ ਕਿਸਾਨਾਂ ਦੀ ਅੜੀ ਕਰਕੇ, ਕਿਸਾਨਾਂ ਦੀ ਜਿੱਦ ਕਰਕੇ ਸਾਡੇ ਖਾਤਿਆਂ ਦੇ ਵਿੱਚ ਨਹੀਂ ਆਇਆ ਤੇ ਸਾਨੂੰ ਨੁਕਸਾਨ ਹੋਇਆ। ਤੇ ਹੁਣ ਵੇਖਣਾ ਹੋਵੇਗਾ ਜਿਹੜਾ ਇਹ ਨੁਕਸਾਨ ਹੋਇਆ ਇਸ ਦੀ ਭਰਪਾਈ ਹਾਈ ਕੋਰਟ ਦੇ ਵੱਲੋਂ ਕਿਸ ਨੂੰ ਡਾਇਰੈਕਸ਼ਨ ਦਿੱਤੀ ਜਾਵੇਗੀ, ਕਿ ਸਰਕਾਰ ਇਹ ਪੈਸਾ ਭਰੇਗੀ? ਤੇ ਦੂਜੇ ਪਾਸੇ ਸਰਕਾਰ ਦੇ ਵੱਲੋਂ ਤਾਂ ਪਹਿਲਾਂ ਹੀ ਜਿਹੜੇ ਟੋਲ ਪਲਾਜ਼ੇ ਆਪਣੀ ਜਿਹੜਾ ਸੀਮਾ ਹੈ ਉਸ ਨੂੰ ਪੂਰਾ ਕਰ ਚੁੱਕੇ ਨੇ, ਉਹਨਾਂ ਨੂੰ ਬੰਦ ਪਹਿਲਾਂ ਹੀ ਕਰ ਦਿੱਤਾ ਗਿਆ, ਉਹਨਾਂ ਦੇ ਵਿੱਚ ਵੀ ਕੋਈ ਵਾਧਾ ਨਹੀਂ ਕੀਤਾ ਗਿਆ। ਜਿਸ ਤਰ੍ਹਾਂ ਕੋਵਿਡ ਨੂੰ ਲੈ ਕੇ ਕਿਹਾ ਜਾਂਦਾ ਹੈ ਕਿ ਕੋਵਿਡ ਦੇ ਵਿੱਚ ਟੋਲ ਪਲਾਜ਼ਿਆਂ ਦਾ ਵੱਡਾ ਨੁਕਸਾਨ ਹੋਇਆ, ਉਸ ਦੇ ਬਾਵਜੂਦ ਵੀ ਜਿਹੜੇ ਪੰਜਾਬ ਦੇ ਵਿੱਚ ਟੋਲ ਪਲਾਜ਼ੇ ਸੀ ਉਹ ਬੰਦ ਕਰ ਦਿੱਤੇ ਗਏ ਸੀ। ਤੇ ਹੁਣ ਜਿਹੜਾ ਇਹ ਲਾਡੋਵਾਲ ਦਾ ਟੋਲ ਪਲਾਜ਼ਾ ਹੈ, ਕੀ ਹੁਣ ਇਹ ਜਿਹੜੀ ਭਰਪਾਈ ਹੈ ਹਾਈ ਕੋਰਟ ਦੀ ਡਾਇਰੈਕਸ਼ਨ ਦੇ ਨਾਲ ਪੰਜਾਬ ਸਰਕਾਰ ਭਰਪਾਈ ਕਰੇਗੀ ਜਾਂ ਹੁਣ ਮਸਲਾ ਕਿਵੇਂ ਅੱਗੇ ਨਿਕਲੇਗਾ? ਕਿਉਂਕਿ ਜੇ NHAI ਦੇ ਅਧਿਕਾਰੀਆਂ ਦੇ ਨਾਲ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਸਾਡਾ ਨੁਕਸਾਨ ਹੋਇਆ ਉਹ ਅਸੀਂ ਹਾਈ ਕੋਰਟ ਨੂੰ ਅਪੀਲ ਕਰਾਂਗੇ, ਦਲੀਲ ਕਰਾਂਗੇ ਤੇ ਜਿਹੜਾ ਇਹ ਨੁਕਸਾਨ ਹੈ ਫਿਰ ਪੰਜਾਬ ਸਰਕਾਰ ਭਰੇਗੀ। ਜੇ ਪੰਜਾਬ ਸਰਕਾਰ ਵੀ ਨਹੀਂ ਭਰਦੀ ਤਾਂ ਫਿਰ ਇਹ ਕੌਣ ਭਰੇਗਾ? ਤੇ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਟੋਲ ਪਲਾਜ਼ੇ ਨੂੰ ਲੈ ਕੇ ਕੀ ਕੁਝ ਹੁੰਦਾ ਹੈ? ਕਿਉਂਕਿ ਵੱਡਾ ਸਵਾਲ ਇਹ ਵੀ ਖੜਾ ਹੁੰਦਾ ਹੈ ਕਿ ਇਹ ਟੋਲ ਪਲਾਜ਼ਾ ਜੇ ਮੁੜ ਤੋਂ ਚਾਲੂ ਹੋਏਗਾ ਤਾਂ ਉਸ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਕੀ ਮੁੜ ਤੋਂ ਧਰਨਾ ਦਿੱਤਾ ਜਾਵੇਗਾ, ਮੁੜ ਤੋਂ ਰੋਸ ਮੁਜ਼ਾਹਰਾ ਕੀਤਾ ਜਾਵੇਗਾ? ਜਿਹੜੀਆਂ ਵਾਧੇ ਦੀਆਂ ਦਰਾਂ ਨੇ ਉਹਨਾਂ ਨੂੰ ਵਾਪਸ ਲੈਣ ਨੂੰ ਲੈ ਕੇ ਕੀ ਕੋਰਟ ਦੇ ਵਿੱਚ ਵੀ ਕੋਈ ਅਪੀਲ ਦਲੀਲ ਦਿੱਤੀ ਜਾਵੇਗੀ? ਤੇ ਦੂਜੇ ਪਾਸੇ ਜੇ ਕਿਸਾਨਾਂ ਨਾਲ ਗੱਲ ਕੀਤੀ ਜਾਵੇ ਤਾਂ ਕਿਸਾਨਾਂ ਦਾ ਕਹਿਣਾ ਹੈ ਕਿ ਜਦੋਂ ਅਸੀਂ ਆਪਣਾ ਵਾਹਨ ਖਰੀਦਦੇ ਨੇ, ਭਾਵੇਂ ਅਸੀਂ ਮੋਟਰਸਾਈਕਲ ਖਰੀਦੀਏ, ਭਾਵੇਂ ਕਾਰ ਖਰੀਦੀਏ, ਭਾਵੇਂ ਟਰੱਕ ਖਰੀਦੀਏ, ਭਾਵੇਂ ਕੋਈ ਵੀ ਜਿਹੜਾ ਵਾਹਨ ਹੈ ਉਹ ਖਰੀਦੀਏ, ਤਾਂ ਉਸ ਦਾ ਜਿਹੜਾ ਰੋਡ ਟੈਕਸ ਹੈ ਉਹ ਤਾਂ ਪਹਿਲਾਂ ਹੀ ਦੇ ਦਿੰਦੇ ਆ, ਉਹ ਤਾਂ ਪਹਿਲਾਂ ਹੀ ਭਰਵਾ ਲਿਆ ਜਾਂਦਾ, ਤੇ ਮੁੜ ਤੋਂ ਫਿਰ ਇਹ ਜਿਹੜੇ ਪੈਸੇ ਨੇ ਵਾਰ-ਵਾਰ ਕਿਉਂ ਲੱਗ ਰਹੇ ਨੇ? ਤੇ ਦੂਜੇ ਪਾਸੇ ਜੇ ਕਿਸਾਨਾਂ ਦੇ ਨਾਲ NHAI ਦੀ ਤੁਲਨਾ ਕੀਤੀ ਜਾਵੇ ਤਾਂ NHAI ਦੇ ਜਿਹੜੇ ਅਧਿਕਾਰੀ ਨੇ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਟਰੈਕਟਰ ਟਰਾਲੀ ਨੇ ਉਹ ਤਾਂ ਟੋਲ ਮੁਕਤ ਨੇ, ਉਹਨਾਂ ਦੇ ਉੱਤੇ ਕੋਈ ਟੋਲ ਨਹੀਂ ਲੱਗਦਾ, ਤੇ ਕਿਸਾਨਾਂ ਦੇ ਵੱਲੋਂ ਫਿਰ ਇਹ ਜਿੱਦ ਕਿਉਂ ਕੀਤੀ ਜਾ ਰਹੀ ਹੈ? ਤੇ ਦੂਜੇ ਪਾਸੇ ਕਿਸਾਨਾਂ ਦਾ ਕਹਿਣਾ ਹੈ ਕਿ ਜੇ ਸਾਡੇ ਕੋਲ ਟਰੈਕਟਰ ਟਰਾਲੀ ਨੇ ਤਾਂ ਸਾਡੇ ਕੋਲ ਕਾਰਾਂ, ਵਹੀਕਲ ਵੀ ਨੇ, ਤੇ ਜੇ ਸਾਨੂੰ ਤੁਸੀਂ ਇੱਕ ਪਾਸੇ ਬਖਸ਼ਦੇ ਹੋ ਤਾਂ ਦੂਜੇ ਪਾਸੇ ਸਾਨੂੰ ਲੁੱਟਦੇ ਵੀ ਹੋ। ਤੇ ਹੁਣ ਵੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹਾਈ ਕੋਰਟ ਦਾ ਜਿਹੜਾ ਇਹ ਦਰਵਾਜ਼ਾ ਖੜਖੜਾਇਆ ਗਿਆ ਹੈ, ਉਸ ਤੋਂ ਬਾਅਦ ਕੀ ਸਿੱਟਾ ਨਿਕਲਦਾ ਹੈ, ਕਿ ਹਾਈ ਕੋਰਟ ਦੇ ਵੱਲੋਂ ਕੀ ਡਾਇਰੈਕਸ਼ਨ ਦਿੱਤੀ ਜਾਂਦੀ ਹੈ, ਮੁੜ ਤੋਂ ਟੋਲ ਪਲਾਜ਼ਾ ਚਾਲੂ ਹੋਏਗਾ ਜਾਂ ਇਸੇ ਤਰ੍ਹਾਂ ਹੀ ਇਹ ਟੋਲ ਪਲਾਜ਼ਾ ਬੰਦ ਰਹੇਗਾ।